ਨਾਲੇ ਤੁਸੀਂ ਇੱਕੋ ਗੱਲ ਕਰੀ ਜਾਂਦੇ, ਪ੍ਰੀਤੀ ਨਾਲ ਹੱਸੇਂਗੀ, ਖੇਡੇਂਗੀ, ਗੱਲਾਂ ਮਾਰੇਂਗੀ। ਗੱਲਾਂ ਤੇ ਤਾਂ ਮੰਮੀ ਵੱਜਦੀਆਂ ਜਦੋਂ ਦਿਲੋਂ ਚਾਅ ਹੋਵੇ, ਜਾਣ ਦੀ ਖੁਸ਼ੀ ਹੋਵੇ। ਤੁਹਾਨੂੰ ਪਤਾ ਜੇ ਉੱਥੇ ਜਾ ਕੇ ਮੇਰਾ ਮੂਡ ਏਦਾਂ ਰਿਹਾ ਤੇ ਮੈਨੂੰ ਗੱਲਾਂ ਚੰਗੀਆਂ ਥੋੜ੍ਹੀ ਲੱਗਣੀਆਂ ਉਹਦੇ ਨਾਲ।
ਜੇ ਤੂੰ ਮੂਡ ਰੱਖੇਂਗੀ ਇਸ ਤਰ੍ਹਾਂ, ਜੇ ਹੁਣ ਤੂੰ ਸੋਚ ਕੇ ਜਾਏਂਗੀ ਨਾ ਵੀ ਉੱਥੇ ਜਾ ਕੇ ਵੀ ਮੇਰਾ ਮੂਡ ਇਸ ਤਰ੍ਹਾਂ ਹੀ ਰਹਿਣਾ, ਤੇ ਫਿਰ ਨਹੀਂ ਤੂੰ ਉੱਥੇ ਖੁਸ਼ ਹੋ ਸਕਦੀ। ਤੂੰ ਆਪਣਾ ਸਭ ਕੁਝ ਭੁਲਾ ਕੇ ਜਾਣਾ। ਇੱਥੋਂ ਨਿਕਲੇਗੀ ਨਾ, ਵੇਖ ਮਨਮੀਤ, ਚਾਚੀ ਹੁਣੀ ਉੱਪਰੋਂ ਜਾਂ ਰਿੰਕੂ ਭਾਜੀ ਹੁਣੀ, ਕੋਈ ਨਾ ਕੋਈ ਆ ਜਾਂਦਾ, ਸਾਡੀ ਵੀ ਗੱਲ ਆਪਾਂ ਵੀ ਕਰ ਲੈਂਦੇ, ਉਹੀ ਗੱਲ ਦੁਬਾਰਾ ਰਿਪੀਟ ਹੋ ਜਾਂਦੀ ਆ ਤੇ ਉਹ ਸੁਣ ਕੇ ਤੂੰ ਉਦਾਸ ਹੁੰਦੀ ਆ। ਜਦੋਂ ਤੈਨੂੰ ਉਹ ਗੱਲ ਸੁਣਨ ਨੂੰ ਨਹੀਂ ਮਿਲੇਗੀ ਤੇ ਤੂੰ ਕਿਵੇਂ ਉਦਾਸ ਹੋ ਜਾਏਂਗੀ ਪਹਿਲਾਂ?
ਚੰਗਾ ਬਾਬਾ, ਪਾ ਦਿਓ ਦੋ ਕੁ ਸੂਟ ਮੇਰੇ ਬੈਗ ਵਿੱਚ, ਮੈਂ ਚਲੀ ਜਾਂਦੀ ਹਾਂ।
ਵੇਖ, ਗੁੱਸੇ ਨਾਲ ਨਾ ਕਹਿ।
ਜਾ ਸੀਮਾ, ਕੋਈ ਨਹੀਂ, ਪਾ ਦੇ ਇਹਦੇ ਸੂਟ ਬੈਗ 'ਚ। ਹਾਂ।
ਵੇਖ, ਆਪਾਂ ਤੇ ਤੇਰਾ ਭਲਾ ਸੋਚਣੇ ਆ ਵੀ ਤੂੰ ਆਪਣੀ ਜ਼ਿੰਦਗੀ ਤੇ ਖੁਸ਼ੀ ਨਾਲ ਬਿਤਾ, ਜੋ ਹੋ ਗਿਆ ਪਿੱਛੇ ਉਹਨੂੰ ਛੱਡ ਦੇ। ਫਿਰ ਵੀ ਤੂੰ ਗੁੱਸੇ ਨਾਲ ਕਹਿੰਦੀ ਪਈ ਆ। ਜੇ ਤੂੰ ਗੁੱਸੇ 'ਚ ਗਿਆ ਫਿਰ ਨਹੀਂ ਮੈਂ ਤੇਰੇ ਬੈਗ ਪੈਕ ਕਰਨਾ।
ਚਲੋ ਠੀਕ ਆ, ਮੈਂ 2-3 ਦਿਨ ਰਹਿ ਕੇ ਆ ਜਾਊਂਗੀ।
ਚਲ ਠੀਕ ਹੈ।
ਹਾਂ ਮਨਮੀਤ, ਹਲੇ ਨਾ ਇੱਥੇ ਦਾ ਮਾਹੌਲ
ਠੀਕ ਆ।
ਮੈਂ ਮੰਮਾ ਇਹਦੇ ਕੱਪੜੇ ਪਾ ਕੇ ਲਿਆਈ।
ਸਹੀ ਨਹੀਂ। ਹਾਂ, ਪਾ ਦੇ। ਹਲੇ ਮਾਹੌਲ ਇੱਥੇ ਦਾ ਹਲੇ ਠੀਕ ਨਹੀਂ ਹੈਗਾ, ਇਸੇ ਕਰਕੇ ਹੀ ਤੈਨੂੰ ਕਹਿੰਦੇ ਵੀ ਬਾਰ-ਬਾਰ ਉਹੀ ਗੱਲਾਂ ਦਿਮਾਗ ਤੇ ਤੇਰੇ ਆਣੀਆਂ, ਤੇ ਤੂੰ ਜਾ ਪੁੱਤ।
ਤੁਸੀਂ ਛੱਡਣ ਜਾਣਾ ਕਿ ਵੀਰ ਨੇ?
ਵੀਰੇ ਨਾਲ, ਵੀਰੇ ਨੂੰ ਭੇਜਾਂਗੀ ਤੇਰੇ ਨੂੰ, ਉਹ ਛੱਡ ਆਊਗਾ।
ਠੀਕ ਆ।
ਕੀ ਕਹਿੰਦੀ ਮੰਮਾ ਮਨਮੀਤ ਫਿਰ?
ਆ ਗਿਆ ਲੱਕੀ। ਮਨਮੀਤ ਨੂੰ ਸਮਝਾਣ ਡਈ ਆ, ਮੈਂ ਕਿਹਾ ਜਾ ਚਲ ਜਾ, ਵੀਰਾ ਤੇਰਾ ਕਹਿੰਦਾ ਵਾ ਤੇ ਚੱਲ 2-4 ਦਿਨ ਲਾ ਆ ਨਾਨਕੇ।
ਹੂੰ ਹੂੰ।
ਮੰਨਦੀ ਨਹੀਂ, ਬੜੀ ਮੁਸ਼ਕਲ ਮਨਾਇਆ ਹੀ ਇਹਨੂੰ ਹੁਣ ਮੈਂ।
ਵੀ ਤੁਹਾਡਾ ਵੀ ਇਹੋ ਫੈਸਲਾ ਸੀ ਕਿ ਮੈਂ ਨਾਨਕੇ ਜਾਵਾਂ?
ਮੈਂ ਤੇ ਵੇਖ ਮਨਮੀਤ ਇਹੋ ਚਾਹੁੰਦਾ ਵਾਂ ਵੀ ਚੱਲ ਥੋੜਾ ਚਿਰ ਲਾਏਂਗੀ, ਥੋੜਾ ਮਨ ਹੋਰ ਹੋ ਜਾਏਗਾ।
ਜੇ ਤੇ ਮੈਂ ਚਲੀ ਜਾਂਦੀ ਹਾਂ, ਚਲੋ ਤੁਸੀਂ ਕਹੀ ਜਾਂਦੇ ਸਰ, ਜੇ ਮੇਰਾ ਦਿਲ ਲੱਗਾ ਠੀਕ ਆ, ਜਦੋਂ ਮੈਂ ਤੁਹਾਨੂੰ ਫੋਨ ਕਰਾਂ ਫਿਰ ਮੇਰਾ ਵੀਰ ਲੈ ਜਾਵੀਂ ਮੈਨੂੰ ਆ ਕੇ।
ਹਾਂ, ਮੈਂ ਲੈ ਜਾਵਾਂਗਾ। ਜਦੋਂ ਤੇਰਾ ਦਿਲ ਕੀਤਾ ਨਾ, ਮਨ ਕੀਤਾ ਵੀ ਮੈਂ ਘਰ ਵਾਪਸ ਜਾਣਾ, ਮੈਂ ਤੈਨੂੰ ਲੈ ਜਾਵਾਂਗਾ। ਠੀਕ ਹੈ ਨਾ ਮੰਮੀ?
ਉਹੀ ਤੇ ਮੈਨੂੰ ਕਹਿਣ ਡਈ ਆ ਵੀ ਮੈਂ ਕਿਹਾ ਜੇ ਨਾ ਤੇਰਾ ਦਿਲ ਲੱਗਾ ਤੇ ਕੋਈ ਗੱਲ ਨਹੀਂ, ਫੋਨ ਕਰਦੀ, ਲੈ ਆਊਗਾ ਲੱਕੀ ਤੈਨੂੰ ਜਾ ਕੇ।
ਠੀਕ ਆ।
ਹਾਂ।
ਚੱਲੀਏ ਫਿਰ, ਤਿਆਰ ਹੀ ਆ।
ਆਹ ਵੇਖੋ ਬੈਗ ਤੇ
ਆ ਵੇਖੋ, ਆ ਵੇਲਾ, ਮੈਂ ਸੂਟ ਵੀ ਦੋ ਹੀ ਪਾਏ ਬੈਗ 'ਚ, ਜ਼ਿਆਦਾ ਨਹੀਂ ਪਾਏ।
ਦੋ ਹੀ ਪਾਣੇ ਸੀ, ਵੇਖਣ ਦੋ।
ਹਾਂ, ਦੋ ਹੀ ਪਾਏ, ਵੇਖ ਲਾ।
ਠੀਕ ਆ।
ਠੀਕ ਹੈ।
ਪੈਸੇ ਤੇ ਦੇ ਦੋ ਥੋੜੇ ਬਹੁਤੇ।
ਮੈਂ ਪੈਸੇ ਕੀ ਕਰਨੇ ਆ?
ਨਹੀਂ ਨਹੀਂ, ਕੋਲ ਰੱਖ, ਪੈਸੇ ਚਾਹੀਦੇ ਹੁੰਦੇ ਕੋਲ।
ਨਹੀਂ, ਮੈਨੂੰ ਨਹੀਂ ਪੈਸੇ ਚਾਹੀਦੇ, ਮੈਂ ਨਹੀਂ ਲੈਣੇ ਭਾਬੀ ਪੈਸੇ, ਰਹਿਣ ਦੋ।
ਨਹੀਂ ਲੈਣੇ ਆ ਪੈਸੇ ਥੋੜੇ ਬਹੁਤੇ।
ਪੈਸੇ ਰੱਖ ਲਾ, ਲੋੜ ਪੈ ਜਾਂਦੀ ਆ।
ਮੈਂ ਕਿਹੜੀ ਨਿਆਣੀ ਵੀਰੇ, ਉੱਥੇ ਜਾ ਕੇ ਜਿਹੜੀਆਂ ਚੀਜ਼ੀਆਂ ਖਾਣੀਆਂ ਵਾ।
ਪਰ ਨਹੀਂ ਨਾ ਪੁੱਤ, ਕੋਲ ਹੋਣੇ ਚਾਹੀਦੇ ਆ।
ਦੇ ਸੀਮਾ ਪੈਸੇ। ਆਹ ਲੈ ਫੜ, ਸਾਰੇ ਰੱਖ।
ਇੰਨੇ ਕੀ ਕਰਨੇ ਆ, ਲੈ ਲਓ।
ਰੱਖ ਲਾ ਤੂੰ, ਰੱਖ ਲਾ,
ਉਹ ਰੱਖ ਲਾ, ਰੱਖ ਲਾ। ਨਾ ਨਹੀਂ ਕਰੀ ਹੁੰਦੀ।
ਜੇ ਕਿਤੇ ਬਾਜ਼ਾਰ ਜਾਣਾ ਪਿਆ ਮਾਮੀ ਜੀ ਨਾਲ ਤੇ ਜੇ ਕੁਝ ਪਸੰਦ ਆਏ ਤੇ ਬੰਦਾ ਲੈ ਤੇ ਆਂਦਾ ਨਾ।
ਪਾ ਲਾ ਬੈਗ 'ਚ। ਹਾਂ।
ਚਲੋ ਠੀਕ ਆ ਮੰਮੀ, ਫਿਰ ਛੱਡ ਕੇ ਆਵਾਂ।
ਚਲੋ ਜਾਓ, ਛੱਡ ਕੇ ਆਓ।
ਠੀਕ ਹੈ, ਚੰਗਾ ਪੁੱਤ,
ਚੰਗਾ।
ਚਲ ਆ ਬੈਗ ਫੜਾ ਦੇ ਮੈਨੂੰ।
ਤੂੰ ਉਦਾਸ ਨਾ ਰਹੀਂ ਹੁਣ ਉੱਥੇ, ਠੀਕ ਆ?
ਠੀਕ ਆ।
ਹਾਂ, ਕੋਈ ਮੈਨੂੰ ਫੋਨ ਕਰਦੀ ਰਵੀਂ, ਠੀਕ।
ਠੀਕ।
ਪਤਾ ਕੀ, ਮੈਂ ਮੰਮਾ ਨੂੰ ਭੇਜ ਦਾਂਗੀ ਇੱਕ ਅੱਧੇ ਦਿਨ ਤੱਕ, ਆਪੇ ਨਾਲ ਉਹ ਵੀ 2 ਦਿਨ ਤੇਰੇ ਨਾਲ ਰਹਿ ਪੈਣਗੇ, ਠੀਕ ਹੈ?
ਠੀਕ ਠੀਕ ਆ ਭਾਬੀ।
ਚਲੋ।
ਤੂੰ ਫੇਰ ਆ ਗਈ ਆ? ਮੈਂ ਤੈਨੂੰ ਕਿਹਾ ਤੂੰ ਮੈਨੂੰ ਨਜ਼ਰ ਨਹੀਂ ਆਉਣਾ, ਤੂੰ ਚਲੀ ਜਾ, ਮੇਰੀ ਅੱਖਾਂ ਤੋਂ ਦੂਰ ਚੱਲ ਜਾ। ਮੈਨੂੰ ਤੇਰੇ ਤੇ ਗੁੱਸਾ ਬਹੁਤ ਹੀ।
ਉਹ ਕੀ ਹੋ ਗਿਆ ਤੈਨੂੰ? ਤੂੰ ਸਿਰ ਤੇ ਹੱਥ ਰੱਖ ਬੈਠਾ, ਇੱਥੇ ਬਹਿ, ਗਰਮੀ ਨਾ ਖਾ।
ਉਹ ਮੰਮੀ, ਇਹਦੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਨਹੀਂਗਾ।
ਜਦੋਂ ਉਹ ਕਹਿਣ ਡਈ ਮੈਂ ਕੋਈ ਗੱਲ ਨਹੀਂ ਕੀਤੀ, ਕਾਹਦੀ ਗੱਲੋਂ ਉਹਨੂੰ ਬੋਲੀ ਜਾਂਦਾ? ਕਾਹਦੀ ਗੱਲੋਂ ਆਪਣਾ ਘਰ ਬਰਬਾਦ ਕਰਨਾ ਈ? ਘਰੋਂ ਕੱਢਣ ਡਿਆ ਉਹਨਾਂ ਨੂੰ, ਕਿਉਂ ਤਮਾਸ਼ੇ ਵਿਖਾਣੇ ਦੁਨੀਆ ਨੂੰ?
ਮੰਮੀ, ਤਮਾਸ਼ਾ ਤੇ ਇਹਨੇ ਬਣਾਤਾ ਵਾ। ਮੈਂ ਅੱਗੇ ਲਾ ਕੇ ਕੰਮ ਕਰਨ ਦਿਆਂ, ਇਹਨੇ ਵੀਡੀਓ ਬਣਾ ਕੇ ਭੇਜਦੀ ਆ। ਸਾਰੇ ਪ੍ਰੂਫ ਹੈਗੇ ਥੱਲੇ ਉਹਨਾਂ ਕੋ। ਇਹਨੇ ਵੀਡੀਓ ਬਣਾ ਕੇ ਭੇਜੀ ਆ। ਮੁੰਡੇ ਨਾਲ ਵੀ ਗੱਲ ਹੋਈ ਆ, ਕਹਿੰਦਾ ਅੰਜੂ ਨੇ ਵੀਡੀਓ ਬਣਾ ਕੇ ਭੇਜੀ ਆ। ਹੋਰ ਕਿੰਨਾ ਕੁ ਇਹਨੂੰ ਪ੍ਰੂਫ ਚਾਹੀਦਾ ਵਾ?
ਰਿੰਕੂ, ਮੈਂ ਹੱਥ ਜੋੜਦੀ, ਨਾ ਉਹਨਾਂ ਦੀਆਂ ਗੱਲਾਂ 'ਚ ਆ ਕੇ ਆਪਣਾ ਘਰ ਖਰਾਬ ਕਰ ਪੁੱਤਰ, ਨਾ ਕਰ। ਉਹਨੂੰ ਘਰੋਂ ਕੱਢੇਗਾ, ਦੁਨੀਆ ਦਾ ਤਮਾਸ਼ਾ ਹੈ ਨਾ, ਉਹਨਾਂ ਨੇ ਵੀ ਤਮਾਸ਼ਾ ਲਾ ਦੇਣਾ ਹੀ, ਮੂੰਹ ਜੋੜ ਜੋੜ ਗੱਲਾਂ ਕਰਨਗੀਆਂ ਬਹਿ ਕੇ। ਕਿਉਂ ਮੈਨੂੰ ਦਿਮਾਗ ਮੇਰਾ ਖਰਾਬ ਕਰ ਛੱਡਿਆ ਈ? ਹਟਦਾ ਹੀ ਨਹੀਂ ਤੂੰ, ਇਹੋ ਜਿਹਾ ਚੰਬੜ ਜਾਨਾ ਨਾ, ਗੱਲ ਨੂੰ ਛੱਡਦਾ ਹੀ ਨਹੀਂ ਗੱਲ ਨੂੰ।
ਮੰਮੀ, ਮੇਰੀ ਗਲਤੀ ਆ? ਤੁਹਾਨੂੰ ਇਹਦੀ ਗਲਤੀ ਨਹੀਂ ਦੀਦੀ? ਇਹਨੇ ਕੀ ਕੀਤਾ ਵਾ? ਕੱਲ ਨੂੰ ਕਿਤੇ ਅਨਮੋਲ ਦਾ ਰਿਸ਼ਤਾ ਹੋਵੇ, ਉੱਥੇ ਇਹ ਨਾ ਕਰੂਗੀ ਇਦਾਂ। ਜੇ ਉੱਥੇ ਇਦਾਂ ਕਰ ਦਿੰਦੀ, ਫੇਰ ਤੁਹਾਡੇ ਦਿਲ ਤੇ ਕੀ ਬੀਤਦੀ? ਜਰਾ ਸੋਚੋ ਨਾ ਤੁਸੀਂ। ਇਹ ਤਾਂ ਮਨਮੀਤ ਆ, ਮਨਮੀਤ ਸਾਡੀ ਕੁਛ ਨਹੀਂ ਲੱਗਦੀ ਜਿਹਦਾ ਇਹਨੇ ਰਿਸ਼ਤਾ ਤੜਵਾਤਾ ਵਾ। ਸਾਰਾ ਕੁਝ ਹੋਣ ਦਿਆ ਸੀ, ਇਹਦੀ ਵਜ੍ਹਾ ਨਾਲ ਸਾਡੀਆਂ ਖੁਸ਼ੀਆਂ ਜਿਹੜੀਆਂ ਵਾ, ਜਿਹੜੀਆਂ ਗਮੀ 'ਚ ਬਦਲ ਗਈਆਂ ਵਾ। ਸਾਰੇ ਪਰੇਸ਼ਾਨ ਫਿਰਨ ਦਾ ਆ ਤੇ ਇਹ ਹੁਣ ਮੈਨੂੰ ਨਜ਼ਰ ਨਹੀਂ ਆਉਣੀ ਚਾਹੀਦੀ। ਇਹਨੂੰ ਕਹੋ ਇਹ ਮੇਰੀ ਅੱਖਾਂ ਤੋਂ ਦੂਰ ਚਲੀ ਜਾਵੇ ਤੇ ਮੈਨੂੰ ਗੁੱਸਾ ਬਹੁਤ ਜ਼ਿਆਦਾ ਵਾ।
ਮਨਮੀਤ ਤੇਰੀ ਭੈਣ ਆ ਤੇ ਉਹਦੀ ਕੁਛ ਨਹੀਂ ਲੱਗਦੀ? ਉਹਨੇ ਕਿਉਂ ਇਹੋ ਜਿਹੇ ਕੰਮ ਕਰਨੇ? ਕਿਉਂ ਉਹਦੇ ਮਗਰ ਪੈ ਗਏ ਜੇ? ਹੁਣ ਉਹ ਘਰੋਂ ਜਾਏਗੀ ਬੈਗ ਚੁੱਕ ਕੇ, ਉਹਨੂੰ ਕੱਢੇਗਾ, ਲੋਕੀ ਤਮਾਸ਼ਾ ਨਾ ਵੇਖਣਗੇ ਵੀ ਕੀ ਇਹਨਾਂ ਦੇ ਘਰ ਦੇ ਵਿੱਚ ਕਲਾ ਵਰਤ ਗਈ ਆ?
ਉਹ ਮੰਮੀ ਜੇ ਕੋਈ ਗੱਲ ਨਹੀਂ, ਲੱਗ ਜੂ ਤਮਾਸ਼ਾ ਤਾਂ ਲੱਗ ਜੇ, ਪਰ ਇਹਦਾ ਮੈਂ ਦਿਮਾਗ ਟਿਕਾਣੇ ਕਰਕੇ ਰਹਿਣਾ ਵਾ।
ਮੈਂ ਕਹੀ ਜਾਨੀ, ਮੈਂ ਨਹੀਂ ਕੁਛ ਕਿਹਾ, ਮੇਰੀ ਨਹੀਂ ਗਲਤੀ ਹੈਗੀ।
ਤੂੰ ਚੁੱਪ ਕਰ ਜਾ, ਮੈਨੂੰ ਸਾਰਾ ਪਤਾ ਵਾ। ਸਾਰੀ ਮੈਂ ਵੀਡੀਓ ਵੇਖੀ ਆ ਜਿਹੜੀ ਤੂੰ ਕਰਤੂਤ ਕੀਤੀ ਆ। ਬਹੁਤੀ ਭੋਲੀ ਬਣੇ ਦਾ ਡਰਾਮੇ ਨਾ ਕਰ। ਮੰਮੀ, ਇਹਦੀਆਂ ਗੱਲਾਂ 'ਚ ਨਾ ਆਓ।
ਤੇ ਮੈਨੂੰ ਵੀ ਤੇ ਕੋਈ ਪ੍ਰੂਫ ਵਿਖਾਓ।
ਤੈਨੂੰ ਮੰਮੀ, ਤੁਸੀਂ ਵੀ ਵੇਖ ਲਓ, ਪ੍ਰੂਫ ਵੇਖ ਲਓ ਤੁਸੀਂ ਵੀ। ਮੈਂ ਬਿਨਾਂ ਪ੍ਰੂਫ ਤੋਂ ਥੋੜੀ ਬੋਲਣ ਡਿਆ ਵਾਂ। ਨਾਲੇ ਤੁਹਾਡੇ ਨਾਲ ਵੀ ਧੋਖਾ ਕਰੂਗੀ ਤੇ ਤੁਹਾਡੀ ਵੀ ਕਿਤੇ ਬਦਨਾਮੀ ਕਰਾਊਗੀ।
ਮੈਨੂੰ ਕੀ ਕਹਿੰਦੇ ਆ, ਰਿਸ਼ਤਾ ਤੜਾਤਾ, ਰਿਸ਼ਤਾ ਤੜਾਤਾ। ਤੁਹਾਡੀ ਭੈਣ ਜੇ ਝੱਲੀ ਆ, ਉਹਨੂੰ ਤਾਂ ਝੱਲੀ ਰਹਿਣਾ ਵਾ। ਕਿਹਦਾ ਕਿਹਦਾ ਮੂੰਹ ਬੰਦ ਕਰੋਗੇ? ਆ ਸਾਰੇ ਲੋਕੀ ਗਲੀ ਮਹੱਲੇ ਵਾਲੇ ਇਹਨੂੰ ਝੱਲੀ ਕਹਿੰਦੇ, ਸਿੱਧੜੀ ਕਹਿੰਦੇ ਆ।
ਉਹ ਖਬਰਦਾਰ, ਫਾਲਤੂ ਦੀ ਬਕਵਾਸ ਨਾ ਕਰ। ਝੱਲੀ ਝੱਲੀ, ਤੂੰ ਕੌਣ ਨਹੀਂ ਮੇਰੀ ਭੈਣ ਨੂੰ ਝੱਲੀ ਕਹਿਣ ਵਾਲੀ?
ਤੇ ਝੱਲੀ ਆ, ਝੱਲੀ ਨੂੰ ਝੱਲੀ ਕਹਿਣਾ, ਹੋਰ ਕੀ ਕਵਾਂ?
ਦੱਸਾਂ ਮੈਂ ਤੈਨੂੰ ਜਿਹੜੀ ਤੂੰ ਝੱਲੀ।
ਆਪਣੀ ਹੱਦ 'ਚ ਰਹਿ, ਖਬਰਦਾਰ ਹੱਥ ਚੁੱਕਿਆ ਉਹਦੇ ਤੇ।
ਉਹ ਮੰਮੀ ਬੋਲਦੀ ਕਿੱਦਾਂ ਪਈ ਆ?
ਤੈਨੂੰ ਇਹ ਸੰਸਕਾਰ ਦਿੱਤੇ ਮੈਂ ਕਿ ਕੁੜੀ ਤੇ ਹੱਥ ਚੁੱਕੇ? ਜਾਂ ਉਹਦੇ ਤੇ ਹੱਥ ਚੁੱਕ ਲੈ ਤੇ ਕੰਧ ਤੇ ਹੱਥ ਚੁੱਕ ਲੈ, ਇੱਕੋ ਗੱਲ ਬਰਾਬਰ ਹੀ ਹੁੰਦੀ ਓ, ਮੈਂ ਤੈਨੂੰ ਦੱਸਾਂ। ਚਪੇੜਾਂ ਉਹਨੂੰ ਮਾਰਨ ਨੂੰ ਪੈਣਾ ਵਾ, ਜਾ ਕੇ ਉਹ ਬਾਹਰ ਦੱਸੇਗੀ ਕਿਸੇ ਨੂੰ, ਕੀ ਮੂੰਹ ਵਿਖਾਵਾਂਗੇ ਅਸੀਂ, ਕੀ ਗੱਲ ਕਰਾਂਗੇ ਚਾਰ ਬੰਦਿਆਂ ਦੇ ਵਿੱਚ ਬਹਿ ਕੇ ਵੀ ਅਸੀਂ ਮਾਰਿਆ ਸਾਡੇ ਮੁੰਡੇ ਨੇ ਇਹਨੂੰ।
ਤੇ ਮੰਮੀ ਮੂੰਹ ਤਾਂ ਹੁਣ ਵੀ ਨਹੀਂ ਵਿਖਾ ਸਕਦੇ ਜਿੱਦਾਂ ਦਾ ਇਹਨੇ ਕੰਮ ਕੀਤਾ ਵਾ।
ਪਰ ਤੈਨੂੰ ਮੈਂ ਇਹ ਵੀ ਮੱਤ ਨਹੀਂ ਦਿੱਤੀ ਵੀ ਉਹਨੂੰ ਹੱਥ ਚੁੱਕ ਉਹਦੇ ਤੇ, ਮੂੰਹ ਨਾਲ ਗੱਲ ਕਰ, ਮੂੰਹ ਨਹੀਂ ਹੈਗਾ।
ਮੂੰਹ ਨਾਲ ਮੰਮੀ ਬੜਾ ਇਹਨੂੰ ਮੈਂ ਸਮਝਾ ਕੇ ਵੇਖ ਲਿਆ ਵਾ, ਹੁਣ ਸਮਝਾਉਣ ਵਾਲਾ ਕੰਮ ਨਹੀਂ ਹੈਗਾ। ਇਹਨੂੰ ਕਹੋ ਫੜੋ ਆਪਣਾ ਬੈਗ ਤੇ ਤੁਰਦੀ ਬਣੇ।
ਮੂੰਹ ਨਾਲ ਸਮਝਾਉਣ ਵਾਲਾ ਕੰਮ ਨਹੀਂ ਤੇ ਮਾਰਨ ਦਾ ਵੀ ਕੋਈ ਕੰਮ ਨਹੀਂ, ਮੈਂ ਤੈਨੂੰ ਦੱਸਾਂ। ਜੋ ਗੱਲ ਆਪਾਂ ਬਹਿ ਕੇ ਮੁਕਾ ਲੈਣੀ ਹੈ ਨਾ, ਇੰਜ ਲਾਲਾ ਲਾਲਾ ਮਚਾ ਕੇ ਗੱਲ ਨਹੀਂ ਹੋਣੀ, ਤੈਨੂੰ ਮੈਂ ਇਹ ਗੱਲ ਸਮਝਾ ਦਾਂ।
ਉਹ ਬਹਿਣ ਵਾਲੀ ਮੰਮੀ ਗੱਲ ਹੀ ਨਹੀਂ ਹੈਗੀ, ਬਹਿ ਕੇ ਗੱਲ ਕਿਹੜੀ ਮੁਕਾ ਲੋਗੇ? ਰਿਸ਼ਤਾ ਇਹਨੇ ਤੁੜਵਾਉਣਾ ਸੀ, ਤੁੜਵਾਤਾ, ਹੁਣ ਬਹਿ ਕੇ ਗੱਲ ਕਿਹੜੀ ਕਰ ਲੋਗੇ? ਤੁਸੀਂ ਵੀ ਇਹਦੀਆਂ ਬਹੁਤੀਆਂ ਗਰੰਟੀਆਂ ਨਾ ਲਿਆ ਕਰੋ, ਇਹ ਅੰਦਰੋਂ ਕੁਝ ਹੋਰ ਹੈ ਤੇ ਵਿੱਚੋਂ ਕੁਝ ਹੋਰ ਜੇ। ਬਹੁਤੇ ਇਹਦੇ ਪੱਖ ਨਾ ਪੂਰਿਆ ਕਰੋ, ਇਹ ਤੁਹਾਨੂੰ ਵੀ ਬਦਨਾਮ ਕਰਾਊਗੀ ਨਾਲ ਲਾ ਕੇ।
ਰਿੰਕੂ, ਮੈਂ ਕਹਿੰਨੀ ਆ ਸਮਝ ਜਾ, ਆਪਣਾ ਘਰ ਬਚਾ ਲੈ, ਬਹਿ ਕੇ ਗੱਲ ਕਰ ਲੈ, ਇਹਨੂੰ ਸਮਝਾ ਲੈ, ਇਹ ਕੰਮ ਨਾ ਕਰ ਜਿਹੜਾ ਘਰੋਂ ਕੱਢਣ ਪਿਆ ਨਾ ਉਹਨੂੰ, ਇਹ ਬੇਇੱਜ਼ਤੀ ਬੜੀ ਹੋਣੀ ਓ, ਮੈਂ ਤੈਨੂੰ ਇੰਨੀ ਗੱਲ ਦੱਸਤੀ ਓ।
ਚੱਲ ਹੁਣ ਮੈਨੂੰ ਨਜ਼ਰ ਨਹੀਂ ਆਉਣੀ ਚਾਹੀਦੀ। ਆ ਫੜ ਤੂੰ ਆਪਣਾ ਬੈਗ ਤੇ ਚੱਲ ਇੱਥੋਂ, ਦਫਾ ਹੋ ਜਾ ਤੂੰ।
ਪਛਤਾਏਗਾ ਰਿੰਕਪਾਲ ਤੂੰ, ਮੈਨੂੰ ਭੇਜ ਕੇ ਨਾ ਪੇਕੇ ਪਛਤਾਏਗਾ। ਮੈਂ ਵੀ ਪਿਓ ਦੀ ਧੀ ਨਹੀਂ ਜੇ ਤੈਨੂੰ ਕੋਰਟ ਕਚਹਿਰੀਆਂ ਨਾ ਵਿਖਾਏ ਤੇ ਦੇਖੀ।
ਆਹ ਕੀ ਕੀਤਾ ਈ? ਬੈਗ ਚੁੱਕ ਕੇ ਮਾਰਿਆ ਈ ਉਹਦਾ ਬਾਹਰ, ਬੜਾ ਵਧੀਆ ਕੰਮ ਕੀਤਾ ਈ।
ਮੰਮੀ ਬੈਗ ਨਾ ਸੁੱਟਾਂ ਤਾਂ ਹੋਰ ਕੀ, ਨਾਲੇ ਤੁਸੀਂ ਵੀ ਉਹਦਾ ਪਤਾ ਪੱਖ ਨਾ ਪੂਰਿਆ ਕਰੋ, ਇਹ ਤੁਹਾਡੇ ਤੇ ਵੀ ਇਲਜ਼ਾਮ ਲਾ ਸਕਦੀ ਜੇ ਕੱਲ ਨੂੰ। ਜਿਹੜੀ ਰਿਸ਼ਤੇ 'ਚ ਭਾਨੀ ਮਾਰ ਸਕਦੀ ਆ ਨਾ, ਉਹ ਕੁਝ ਵੀ ਕਰ ਸਕਦੀ ਜੇ, ਤੇ ਤੁਸੀਂ ਬਹੁਤਾ ਉਹਦਾ ਪੱਖ ਨਾ ਪੂਰਿਆ ਕਰੋ।
ਆਹੋ ਰਿੰਕੂ, ਇਹ ਗੱਲ ਤੇ ਤੇਰੀ ਸਹੀ ਆ, ਪਰ ਮੇਰੀ ਗੱਲ ਸੁਣ, ਅਸੀਂ ਬਾਕੀ ਗੱਲਾਂ ਬਾਅਦ ਚ ਕਰਾਂਗੇ, ਇਹਨੂੰ ਛੱਡ ਕੇ ਆ ਪਹਿਲਾਂ ਆਪ। ਤੈਨੂੰ ਵੇਖਿਆ ਹੀ ਨਾ ਕਿੰਨਾ ਧਮਕੀ ਦੇ ਕੇ ਗਈ ਕੋਰਟ ਕਚਹਿਰੀਆਂ ਦੀ।
ਉਹ ਕੋਈ ਗੱਲ ਨੀ ਮੰਮੀ, ਚੱਲ ਜਾਊਗੀ, ਇਹਨੇ ਕਿੱਥੇ ਜਾਣਾ ਵਾ?
ਉਹ ਨਹੀਂ ਨਹੀਂ ਪੁੱਤ,
ਜਾਣਾ ਤੇ ਇਹਨੇ ਪੇਕੇ ਹੀ ਆਪਣੇ, ਮੈਂ ਨੀ ਇਹਨੂੰ ਛੱਡਣ ਛੁੱਡਣ ਜਾਣਾ।
ਕੱਲੀ ਜਾਏਗੀ ਕਿਤੇ, ਇੱਧਰ ਉੱਧਰ ਚੱਲ ਜਾਏਗੀ, ਕਿਤੇ ਮਰ ਜੂਗੀ ਉਹ, ਨਹਿਰ 'ਚ ਛਾਲ ਛੂਲ ਮਾਰਤੀ ਨਾ ਤੇ ਬੱਜੇ ਨਹੀਂ ਛੁੱਟਣਾ, ਮਾਂ ਪੁੱਤਰ ਜੇਲ੍ਹ ਦੀਆਂ ਰੋਟੀਆਂ ਖਾਵਾਂਗੇ ਫਿਰ।
ਕੁਛ ਨਹੀਂ ਹੁੰਦਾ, ਵੇਖ ਲਊਗਾ ਮੰਮੀ।
ਉਹ ਨਹੀਂ, ਜਾ ਜਾ ਇਹਨੂੰ ਛੱਡ ਕੇ ਆ ਪਹਿਲੇ, ਫਿਰ ਬਾਅਦ ਚ ਗੱਲ ਕਰਾਂਗੇ ਕੋਈ। ਜਾ ਛੱਡ ਕੇ ਆ ਆਪ। ਆ ਗੁਰਦੀਪ ਕੌਰੇ, ਅੱਜ ਤੇ ਬਚ ਗਈ ਐ। ਜੇ ਕਿਤੇ ਚਵਲ ਜੀ ਥੱਲੇ ਜਾ ਕੇ ਸਾਰਾ ਕੁਝ ਬਕ ਜਾਂਦੀ ਨਾ, ਹਾਏ, ਤੇ ਫਿਰ ਤਾਂ ਮੈਂ ਤੇ ਮਰ ਹੀ ਜਾਣਾ ਸੀ। ਉਹਨਾਂ ਨੇ ਕਹਿਣਾ ਇਹੀ ਜਨਾਨੀ ਨੇ ਕਲੇਸ਼ ਪਾਉਂਦੀ, ਇਹੀ ਕਲੇਸ਼ ਦੀ ਜੜ ਆ। ਸ਼ੁਕਰ ਆ ਚਲੀ ਗਈ, ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਆ, ਬਚਾ ਲਿਆ ਈ ਅੱਜ ਤੇ। ਓ ਵਾਹਿਗੁਰੂ।
ਮੰਮਾ, ਮਨ ਤੇ ਮਨਮੀਤ ਦਾ ਵੀ ਨਹੀਂ ਜਾਣਾ, ਵਿਚਾਰੀ ਨੂੰ ਬਦੋ ਬਦੀ ਆਪਾਂ ਭੇਜ ਦਿੱਤਾ ਵਾ।
ਸੀਮਾ, ਮਨ ਤੇ ਮੇਰਾ ਵੀ ਨਹੀਂ ਲੱਗਣਾ ਹੁਣ। ਉਦੋਂ ਵੀ ਮੈਂ ਕਹਿਣ ਡਈ ਸੀ, ਕਹਿ ਤੇ ਦਿੱਤਾ ਵਾ, ਪਰ ਮੇਰੇ ਦਿਲ ਨੂੰ ਕੁਛ ਹੁੰਦਾ ਸੀ, ਕੁੜੀ ਦੀ ਰੌਣਕ ਹੀ ਬੜੀ।
ਹੋਰ ਘਰ ਖਾਲੀ ਹੋ ਗਿਆ ਵਾ।
ਹਾਂ।
ਕੀ ਕਰੀਏ ਮੰਮਾ, ਉਹਦੇ ਵੱਲ ਵੇਖ ਕੇ ਫਿਰ ਤਾਂ ਹੀ ਫੈਸਲਾ ਲਿਆ ਇਹਨਾਂ ਨੇ ਵੀ ਚੱਲ 4 ਦਿਨ ਹੋਏਗੀ, ਥੋੜਾ ਮਨ ਉਹਦਾ ਹੋਰ ਦਾ ਹੋਰ ਹੋ ਜਾਏਗਾ।
ਹਾਂ, ਮਜਬੂਰੀ 'ਚ ਹੀ ਭੇਜਿਆ ਪੁੱਤਰ, ਓਦਾਂ ਨਹੀਂ ਦਿਲ ਨਹੀਂ ਕਰਦਾ ਭੇਜਣ ਨੂੰ।
ਐ ਮੂੰਹ ਉਦਾਸ ਜਿਹਾ ਕਰਕੇ ਨਾ ਤੇ ਮਨ ਪੂਰਾ ਉਹਨੇ ਭਰਿਆ ਹੀ ਜਾਣ ਲੱਗੇ।
ਉਦਾਸ ਹੈ,
ਚਲੋ ਕੋਈ ਨਹੀਂ, 2-4 ਦਿਨ ਤੱਕ ਜੇ ਉਹਦਾ ਦਿਲ ਲੱਗੇਗਾ ਠੀਕ ਹੈ, ਨਹੀਂ ਤੇ ਫਿਰ ਤੁਸੀਂ ਹੋ ਆਇਓ ਹਨਾ।
ਹਾਂ, ਨਹੀਂ ਹੋ ਆਵਾਂਗੀ, ਨਾ ਹੋਗਾ ਤੇ ਲੈ ਹੀ ਆਵਾਂਗੀ ਨਾਲ ਫਿਰ, ਹੋਰ ਕੀ ਹੈ।
ਹੋਰ ਇਹੋ ਹੀ ਕਰਿਓ, ਜਾ ਕੇ ਤੇ ਤੁਸੀਂ ਲੈ ਹੀ ਆਇਓ।
ਆਹੋ, ਹਾਂ, ਲੈ ਹੀ ਆਵਾਂਗੇ।
ਪੁੱਛ ਲਿਓ ਰਾਤੀ ਮਾਮੀ ਜੀ ਨੂੰ ਵੀ ਖੁਸ਼ ਆ ਕਿ ਨਹੀਂ। ਵੈਸੇ ਤੇ ਦਿਲ ਮਾਮੀ ਤੇ ਲਾ ਕੇ ਰੱਖਦੀ ਆ, ਵੈਸੇ ਮਾਮੀ ਨਾਲ ਇਹਦੀ ਬਣਦੀ ਬੜੀ ਜੇ।
ਬਣਦੀ ਆ।
ਅੰਜੂ, ਮੰਮਾ ਅੰਜੂ ਆਉਂਦੀ।
ਸਮਝਦਾ ਕੀ ਆਪਣੇ ਆਪ ਨੂੰ, ਬਹੁਤ ਹੀ ਹੱਥ ਖੁੱਲ ਗਏ ਆ।
ਅੰਜੂ,
ਇਹ ਮੇਰੇ ਗੱਲ ਤੇ ਤਾਂ ਯਕੀਨ ਹੀ ਨਹੀਂ ਹੁੰਦਾ ਹੈਗਾ।
ਅੰਜੂ, ਅੰਜੂ, ਗੱਲ ਸੁਣ ਅੰਜੂ।
ਹੁਣ ਕੀ ਸੁਣਨੀਆਂ ਵਾ? ਬਥੇਰੀਆਂ ਸੁਣਾਤੀਆਂ ਉੱਪਰ, ਕਿ ਹੁਣ ਕੋਈ ਬਾਕੀ ਰਹਿ ਗਈ ਆ?
ਉਹ ਮੈਂ ਤੈਨੂੰ ਰੋਕਣ ਨਹੀਂ ਆਇਆ ਤੇ ਨਾ ਹੀ ਮੈਂ ਤੈਨੂੰ ਇੱਥੇ ਰੱਖਣਾ ਵਾ। ਤੇ ਚੱਲ ਤੂੰ ਕੱਲ ਨੂੰ ਯਮਦੂਤਾਂ, ਜੇ ਤੂੰ ਕਿਤੇ ਉੱਧਰ ਉੱਧਰ ਚੱਲ ਗਈ ਨਾ, ਉਹ ਯਮਦੂਤਾਂ ਨੇ ਨਹੀਂ ਛੱਡਣਾ ਮੈਨੂੰ, ਤੇ ਪੇਕੇ ਛੱਡ ਕੇ ਆਊਂਗਾ ਤੈਨੂੰ ਮੈਂ ਆਪ।
ਮੈਂ ਨਹੀਂ ਜਾਂਦੀ, ਹਾਂ ਵੀ ਰੱਖ ਲਓ, ਚੱਲੀ ਆ ਮੈਂ ਤੁਹਾਡੇ ਨਾਲ ਜਾਣਾ ਇੱਥੇ।
ਅੰਜੂ।
ਮੰਮਾ ਵੇਖਿਆ, ਅੰਜੂ ਰੋਂਦੀ ਤੇ ਹੱਥ 'ਚ ਬੈਗ ਫੜਿਆ ਤੇ ਰਿੰਕੂ ਭਾਜੀ ਮਗਰ ਆਵਾਜ਼ਾਂ ਮਾਰਨ ਦੀ। ਇਹ ਕਿੱਥੇ ਗਈ ਆ?
ਕੀ ਪਤਾ ਪੇਕੇ ਨਾ ਕਿਤੇ ਚਲ ਗਈ ਹੋਵੇ।
ਮੈਨੂੰ ਲੱਗਦਾ ਵਾ ਭਾਜੀ ਬੋਲੇ ਹੋਣੇ ਆ ਤੇ ਕੋਈ ਲੜਾਈ ਲੜੂਈ ਹੋਈ ਹੋਣੀ ਆ।
ਹੈਂ? ਹਾਂ,
ਮੈਂ ਤੇ ਇਹੋ ਹੀ ਸੋਚੀ ਜਾਨੀ, ਕੱਲ ਦੇ ਭਾਜੀ ਨੇ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ, ਪਤਾ ਲੱਗਾ ਵਾ ਤੇ ਅੰਜੂ ਨੂੰ ਤੇ ਬੋਲੇ ਨਹੀਂ ਆ, ਤੇ ਮੈਨੂੰ ਲੱਗਦਾ ਕੋਈ ਧਮਾਕਾ ਹੋ ਗਿਆ ਜੇ।
ਹੋਈ ਹੋਣੀ ਕੋਈ ਗੱਲ ਉੱਪਰ, ਉਹਨੇ ਕੀਤੀ ਹੋਣੀ ਇਹਦੀ ਕੋਈ ਗੱਲ ਇਹਦੇ ਨਾਲ ਕੀਤੀ ਹੋਣੀ ਤਾਂ ਹੀ ਆ।
ਚਾਚੀ ਵੀ ਨਹੀਂ ਆਏ ਮਗਰ।
ਆਹੋ, ਚਾਚੀ ਆਈ ਨਹੀਂ ਤੇਰੀ।
ਮੰਮਾ ਜਾਓ ਭਲਾ ਪੁੱਛ ਕੇ ਆਓ ਚਾਚੀ ਨੂੰ।
ਹੋਰ ਮੈਂ ਜਾਵਾਂ ਤੇ ਮੇਰੇ ਦੁਆਲੇ ਹੋ ਜੇ ਉਹ।
ਗੱਲ ਤਾਂ ਸਹੀ ਆ, ਐਵੇਂ ਬੋਲਣ ਲੱਗ ਪੈਣ, ਆਪੇ ਪਤਾ ਲੱਗ ਜੇਗਾ ਕਿੱਥੇ ਗਏ ਆ ਤੇ ਕੀ ਹੋਇਆ ਵਾ।
ਆਹੋ, ਨਾ ਨਾ, ਆਪੇ ਲੱਗ ਜੂਗਾ ਪਤਾ। ਹਾਂ
ਆਉਣਗੇ ਰਿੰਕੂ ਭਾਜੀ ਤੇ ਸ਼ਾਇਦ ਗੱਲ ਕਰਕੇ ਜਾਣਗੇ ਵੀ ਲਓ ਛੱਡ ਆਇਆ ਮੈਂ ਉਹਨੂੰ। ਹੁਣ ਕੀ ਪਤਾ ਕਿੱਥੇ ਛੱਡਣ ਗਏ ਆ।
ਆਹੋ, ਹਾਂ, ਜਾਣਾ ਕਿੱਥੇ ਹੈ ਸੀਮਾ? ਪੇਕੇ ਹੀ ਗਿਆ ਹੋਊਗਾ ਛੱਡਣ, ਹੋਰ ਉਹਨੇ ਕਿੱਥੇ ਜਾਣਾ ਛੱਡਣ ਵਾਸਤੇ?
ਪਰ ਗਲਤੀ ਕੀਤੀ ਤੇ ਸਜ਼ਾ ਵੀ ਤੇ ਬਣਦੀ ਹੈ ਨਾ ਮੰਮਾ।
ਸਜ਼ਾ ਬਣਦੀ ਬਣਦੀ, ਗਲਤੀ ਕੋਈ ਛੋਟੀ ਮੋਟੀ ਥੋੜਾ ਕੀਤੀ ਹੈ।
ਉਹਨਾਂ ਸਾਡੇ ਤੇ ਕਰ ਦਿੱਤਾ ਨਾ, ਸਾਡੀ ਕੁੜੀ ਦਾ ਨੀ ਮਨ ਉਦਾਸ ਹੋਇਆ, ਅਸੀਂ ਉਦੋਂ ਦੇ ਪਰੇਸ਼ਾਨ ਆ।
ਹਾਂ ਹਾਂ,
ਸਜ਼ਾ ਤੈਨੂੰ ਚਾਹੀਦੀ ਚਾਹੀਦੀ ਹੈ।
ਇਹਨਾਂ ਕਰਕੇ ਨਾ ਚਾਹੁੰਦਿਆਂ ਹੋਇਆਂ ਵੀ ਵੇਖ ਲਾ ਕੁੜੀ ਨੂੰ ਭੇਜਣਾ ਪਿਆ।
ਤੇ ਹੋਰ
ਹੈਂ, ਵੀ ਚਲੋ ਉਹ ਜਾਂਦੀ ਨਹੀਂ ਨਿਆਣੀ ਤੇ ਉਹਨੂੰ ਭੇਜਣਾ ਪਿਆ ਵੀ ਜਾ ਤੂੰ ਕੋਈ ਨਹੀਂ 2-4 ਦਿਨ ਲਾ ਆ।
ਬੈਗ ਫੜਿਆ ਹੀ, ਇਹ ਸੱਚੀ ਪੇਕੇ ਗਈ ਜੇ।
ਹੋਈ ਆ ਕੋਈ ਗੱਲ। ਹੂੰ।
ਚਲੋ ਕਹਿੰਦੇ ਆ ਨਾ ਬੁਰੇ ਕੰਮ ਦਾ ਬੁਰਾ ਨਤੀਜਾ, ਆਪੇ ਫਿਰ ਉਹ ਨਤੀਜਾ ਕੱਟੇ ਹਨਾ ਵੀ। ਮੈਂ ਬਣਾਵਾਂ ਚਾਹ ਤੁਹਾਡੇ ਵਾਸਤੇ ਥੋੜੀ ਜਿਹੀ।
ਕਿੰਨਾ ਟਾਈਮ ਹੋ ਗਿਆ, ਹੱਲੇ ਤੱਕ ਆਏ ਨਹੀਂ ਹੈਗੇ, ਕਦੋਂ ਦੇ ਗਏ ਬਾਜ਼ਾਰ।
ਮਨਦੀਪ ਹੋ ਗਏ ਤਿਆਰ?
ਹਾਂਜੀ, ਹੋ ਗਏ ਤਿਆਰ, ਤੇ ਤੁਸੀਂ ਇੰਨਾ ਚਿਰ ਲਾਏ ਜੋ।
ਬਾਜ਼ਾਰਾਂ 'ਚ ਰਸ਼ ਹੀ ਬੜਾ, ਕੀ ਕਰਦੇ ਉੱਥੇ, ਲੋਕਾਂ ਦੇ ਮੋਟਰਸਾਈਕਲ ਚੜਾ ਦਿੰਦਾ।
ਹੁਣ ਫਿਰ ਚੱਲੀਏ, ਮੂਡ ਨਾ ਖਰਾਬ ਕਰੋ ਜ਼ਿਆਦਾ।
ਦੱਸ।
ਚਲੋ ਜਾਣਾ ਹੀ ਆ ਫਿਰ ਹੁਣ ਜਾਣਾ।
ਕੋਈ ਗਿਫਟ ਖੜਨਾ ਹੈਗਾ ਦੀਦੀ ਵਾਸਤੇ ਜਾਂ ਕੋਈ ਕੋਟੀ, ਸਵੈਟਰ, ਕੋਈ ਕੁਝ ਖੜਨਾ ਹੈਗਾ ਵਾ?
ਉਹ ਪੈਸੇ ਦੇ ਦਾਂਗੇ ਉੱਥੇ।
ਚਲੋ ਠੀਕ ਹੈ, ਫਿਰ ਫਰੂਟ ਲੈ ਚੱਲਦੇ ਆਪਾਂ, ਠੀਕ ਹੈ ਨਾ?
ਰਸ਼ ਬੜਾ ਬਾਜ਼ਾਰਾਂ 'ਚ, ਕਿੱਥੇ ਉੱਥੇ ਜਾਵਾਂਗੇ, ਟਾਈਮ ਵੇਸਟ ਹੋਊਗਾ।
ਤੇ ਫਿਰ ਪੈਸੇ ਦੇ ਦਿੰਦੇ, ਠੀਕ ਹੈ ਨਾ?
ਪੈਸੇ ਦੇ ਦਾਂਗੇ।
ਚਲੋ ਠੀਕ ਹੈ ਫਿਰ।
ਠੀਕ।
ਹਾਂਜੀ।
ਕਿੱਧਰ ਮੂੰਹ ਚੱਕਿਆ ਹੁਣ? ਘਰੋਂ ਤਾਂ ਮੈਨੂੰ ਕੱਢਦਾ ਆ, ਹੁਣ ਮੈਂ ਆਪਦੀ ਪੇਕੇ ਆ ਗਈ ਆ। ਚਲੋ ਜਾਓ ਹੁਣ, ਮੈਂ ਆਪੇ ਚੱਲ ਜਾਣਾ ਆ।
ਇਦਾਂ ਨਹੀਂ ਜਾਂਦਾ, ਤੇਰੇ ਭਰਾ ਨੂੰ ਤੇਰੀ ਕਰਤੂਤ ਦੱਸ ਕੇ ਜਾਊਂਗਾ।
ਮਨਦੀਪ ਭਾਬੀ, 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 ਭਾਬੀ,
ਜੀ ਦੀਦੀ, ਕੀ ਹੋ ਗਿਆ ਦੀਦੀ? ਰੋ ਕੇ ਰੇੜ ਚੋ ਕੀ ਗੱਲ ਹੋਈ ਆ? ਦੱਸੋਗੇ ਤਾਂ ਪਤਾ ਚੱਲੇਗਾ, ਰੋਣ ਕਿਉਂ ਡੇ ਜੋ? ਦੱਸੋ ਦੀ, ਕੀ ਹੋ ਗਿਆ?
ਪੁੱਛੋ ਇਹਨੂੰ ਕਰਤੂਤ, ਇਹ ਰੋਣ ਕਿਉਂ ਦਈ ਆ?
ਕੀ ਹੋ ਗਿਆ ਭਾਜੀ?
ਕੀ ਇਹਨੇ ਕੀਤਾ, ਇਹਨੂੰ ਪੁੱਛੋ ਜਰਾ, ਇਹਨੇ ਕੀ ਕਰਤੂਤ ਕੀਤੀ ਆ।
ਮੈਂ ਤੁਹਾਨੂੰ ਉੱਥੇ ਵੀ ਕਹਿੰਦੀ ਸੀ ਨਾ, ਮੈਂ ਕੁਝ ਨਹੀਂ ਕੀਤਾ ਹੈਗਾ।
ਦੱਸੋਗੇ ਤਾਂ ਪਤਾ ਚੱਲੇਗਾ।
ਸਾਰੇ ਪ੍ਰੂਫ ਹੈਗੇ ਆ, ਵੀਡੀਓ ਹੈਗੀ ਆ ਤੇਰੀ।
ਚੁੱਪ ਕਰੋ, ਦੱਸੋ ਭਾਜੀ।
ਹੁਣ ਮੈਂ ਛੱਡ ਚੱਲਿਆ, ਇਹਨੂੰ ਪੁੱਛੋ, ਜਦੋਂ ਗਲਤੀ ਮੰਨੂਗੀ ਨਾ ਉਦੋਂ ਗੱਲ ਕਰਿਓ ਨਾ।
ਭਈਆ ਕੀ ਗੱਲ ਹੋ ਗਈ ਐ? ਬਹਿ ਕੇ ਗੱਲ ਕਰਦੇ ਆ।
ਕੋਈ ਗੱਲ ਨਹੀਂ ਹੁਣ ਹੋਣੀ ਅਮਨ, ਪਹਿਲੇ ਇਹ ਗਲਤੀ ਮੰਨੂਗੀ ਨਾ ਫੇਰ ਹੀ ਬਹਿ ਕੇ ਗੱਲ ਹੋਊਗੀ।
ਉਹ ਆ ਜਾਓ, ਉਹ ਆ ਜਾਓ, ਬਹਿ ਕੇ ਗੱਲ ਕਰ ਲੈਂਦੇ ਆਪਾਂ।
ਆ ਜਾਓ ਅੰਦਰ।
ਵੇਖਾਂ ਹਿਸਾਬ ਕਮੇਟੀਆਂ ਦਾ, ਕਿੰਨੀਆਂ ਅੰਜੂ ਨੇ ਪਾਈਆਂ ਕਮੇਟੀਆਂ, ਦੇਣੀਆਂ ਤਾਂ ਸਾਰੀਆਂ ਮੈਂ ਹੀ ਆ, ਨਾਲੇ ਥੋੜਾ ਹਿਸਾਬ ਵੀ ਮਿਲਾ ਲਵਾਂ। ਇਹ ਵਾਲੀ ਵੀ ਦੇਣੀ ਆ, ਇਹ ਵਾਲੀ ਵੀ ਕਮੇਟੀ ਦੇਣੀ ਆ ਤੇ ਇਹ ਵੀ ਵਾਲੀ।
ਰਿੰਕੂ ਬੈਠਾ ਪੁੱਤ, ਕੀ ਹਿਸਾਬ ਕਿਤਾਬ ਕਰਨ ਡਿਆ?
ਹਾਂਜੀ ਬੀਬਾ, ਕੁਛ ਮੈਂ ਕਮੇਟੀਆਂ ਦਾ ਹਿਸਾਬ ਉਹ ਮੈਂ ਆਫਿਸ 'ਚ ਠਹਿਰ ਕੇ ਜਾਣਾ, ਮੈਂ ਨਾ ਥੋੜਾ ਕਮੇਟੀਆਂ ਦਾ ਹਿਸਾਬ ਵੇਖਣ ਡਿਆ ਮੈਂ ਕਿ ਕਿੰਨੀਆਂ ਕਮੇਟੀਆਂ ਜਿਹੜੀਆਂ ਦੇਣ ਵਾਲੀਆਂ ਵਾ ਤੇ ਉਹ ਦੇਣੀਆਂ ਸੀ ਮੈਂ।
ਗਿਆ ਨੀ ਆਫਿਸ? ਤੇ ਤੂੰ ਅੰਜੂ ਨੂੰ ਫੋਨ ਕਰਕੇ ਪੁੱਛ ਲਾ।
ਅੰਜੂ ਨੂੰ ਮੰਮੀ ਕਿਉਂ ਪੁੱਛਾਂ ਮੈਂ? ਮੈਨੂੰ ਨਹੀਂ ਪਤਾ ਸਾਰਾ ਜਦੋਂ ਹਿਸਾਬ ਮੈਂ ਲਿਖਿਆ ਹੋਇਆ ਵਾ ਤਾਂ ਮੈਂ ਉਹਨੂੰ ਕਿਉਂ ਫੋਨ ਕਰਕੇ ਪੁੱਛਾਂ? ਨਾਲੇ ਐਵੇਂ ਨਾ ਬਾਰ-ਬਾਰ ਕਿਹਾ ਕਰੋ ਉਹਨੂੰ ਫੋਨ ਕਰਕੇ ਜਾਂ ਉਹਨੂੰ ਕੁਝ ਪੁੱਛ ਲਾ। ਹੁਣ ਉਹਨੂੰ ਮੈਂ ਫੋਨ ਨਹੀਂ ਕਰਨਾ।
ਚੱਲ ਪੁੱਤ, ਫੇਰ ਕੀ ਹੋਇਆ ਜੇ ਆਪਾਂ ਕਰਕੇ ਪੁੱਛ ਹੀ ਲਵਾਂਗੇ ਉਹਨੂੰ ਕਿੰਨੀਆਂ ਕਮੇਟੀਆਂ ਗਈਆਂ, ਕੀ ਹਿਸਾਬ ਕਿਤਾਬ ਆ, ਤੇ ਦੱਸੇਗੀ ਨਾ ਉਹ।
ਮੰਮੀ ਬਿਲਕੁਲ ਨਹੀਂ ਉਹਨੂੰ ਮੈਂ ਪੁੱਛਣਾ, ਨਾਲੇ ਸਾਰੇ ਹਿਸਾਬ ਦਾ ਮੈਨੂੰ ਪਤਾ ਵਾ। ਜੇ ਉਹਨੂੰ ਮੈਂ ਫੋਨ ਕਰਕੇ ਪੁੱਛ ਲਿਆ ਤਾਂ ਫਿਰ ਛੱਡ ਕੇ ਆਉਂਦਾ ਮੈਨੂੰ ਕੀ ਫਾਇਦਾ ਹੋਇਆ? ਜਿਹੜੀ ਉਹਨੇ ਗਲਤੀ ਕੀਤੀ ਉਹਦਾ ਅਹਿਸਾਸ ਕੀ ਹੋਇਆ ਜੇ ਉਹਨੂੰ ਮੈਂ ਫੋਨ ਹੀ ਕਰਨ ਲੱਗ ਪਿਆ ਤੇ?
ਅੱਛਾ, ਕੱਲ ਤੂੰ ਉਹਨੂੰ ਛੱਡ ਕੇ ਆਇਆ ਵਾ ਤੇ ਉੱਥੇ ਫਾਲਤੂ ਬੋਲ ਕੇ ਤੇ ਨਹੀਂ ਆਇਆ?
ਫਾਲਤੂ ਬੋਲ ਕੇ ਤੇ ਨਹੀਂ ਮੰਮੀ ਆਇਆ, ਬਸ ਉਹਦੀ ਜਿਹੜੀ ਭਰਜਾਈ ਆ ਨਾ, ਉਹ ਚਤਰੋ ਜੀ ਜਿਹੜੀ ਬਣਦੀ ਸੀ, ਉਹ ਵੀ ਕੱਲ ਨਹੀਂ ਬੋਲੀ। ਤੇ ਨਾਲੇ ਮੈਂ ਕਹਿ ਗਿਆ, ਮੈਂ ਇਹਨੂੰ ਪਹਿਲਾਂ ਸਮਝਾਓ ਥੋੜਾ ਜਿਹਾ, ਨਾਲੇ ਇਹਨੂੰ ਪੁੱਛੋ ਗਲਤੀ ਇਹਨੇ ਕੀਤੀ ਕਿਹੜੀ ਆ।
ਤੇ ਭਰਾ ਉਹਦਾ ਉਹ ਬੋਲਿਆ?
ਉਹ ਕੁਛ ਨਹੀਂ ਬੋਲਿਆ ਮੰਮੀ ਭਰਾ ਉਹਦਾ।
ਅੱਛਾ, ਤੇ ਫਿਰ ਕੀ ਕਹਿੰਦੇ ਉਹ ਹੋਰ?
ਕਹਿਣਾ ਕੀ ਹੈ ਮੰਮੀ, ਉਹਨੂੰ ਪੁੱਛਦੇ ਕੀ ਗੱਲ ਹੋਈ ਆ। ਮੈਂ ਕਿਹਾ ਪੁੱਛੋ ਇਹਨੂੰ ਕੀ ਗੱਲ ਹੋਈ ਆ, ਜਰਾ ਇਹਦੇ ਮੂੰਹ ਤੇ ਸੁਣੋ ਕੀ ਕਰਤੂਤ ਇਹਨੇ ਕੀਤੀ ਆ।
ਹੂੰ।
ਇਹਦੇ ਮੂੰਹ ਸੁਣੋ ਕਿ ਤੁਹਾਨੂੰ ਜ਼ਿਆਦਾ ਯਕੀਨ ਆਊਗਾ, ਮੇਰੇ ਤੇ ਤਾਂ ਸ਼ਾਇਦ ਤੁਹਾਨੂੰ ਯਕੀਨ ਆਵੇ ਨਾ। ਮੈਂ ਕਹਿ ਕੇ ਆਇਆ ਸਾਰਾ ਉਹਨਾਂ ਨੂੰ।
ਤੇ ਪੁੱਤਰ ਵੇਖ, ਤੂੰ ਉਹਨੂੰ ਛੱਡ ਤੇ ਆਇਆ ਵਾ ਤੇ ਘਰ ਤੇਰਾ ਹੀ ਬਰਬਾਦ ਹੋਣਾ, ਕਿਸੇ ਦਾ ਕੁਛ ਨਹੀਂ ਜਾਣਾ ਹੈਗਾ। ਚੱਲ ਜੇ ਤੈਨੂੰ ਮੈਂ ਕਹਿ ਹੀ ਦਿੱਤਾ ਵਾ ਵੀ ਉਹਨੂੰ ਲੈ ਕੇ ਆ ਤੇ ਤੂੰ ਅੱਗੋਂ ਫਾਲਤੂ ਬੋਲਣ ਲੱਗ ਪਿਆ ਵਾ। ਲੈ ਕੇ ਨਹੀਂ ਆਉਣਾ ਤੇ 2-4 ਦਿਨ ਖਲੋ ਜਾ ਹਜੇ, ਰਹਿਣ ਦੇ ਉਹਨੂੰ, ਉਹਦਾ ਵੀ ਦਿਮਾਗ ਥੋੜ੍ਹਾ ਠੰਡਾ ਹੋ ਜਾਏਗਾ। ਜੇ ਉਹਨੇ ਗਲਤੀ ਕਰ ਹੀ ਦਿੱਤੀ, ਇਹਦਾ ਮਤਲਬ ਇਹ ਥੋੜ੍ਹੀ ਕਿ ਅਸੀਂ ਆਪਣਾ ਘਰ ਹੀ ਬਰਬਾਦ ਕਰ ਲੈਣਾ। ਉਹਨਾਂ ਨੇ ਤੇ ਸਗੋਂ ਤਮਾਸ਼ਾ ਵੇਖਣਾ ਉਹਦਾ, ਤੇ ਹੁਣ ਜਿਹੜਾ ਰਿਸ਼ਤਾ ਟੁੱਟਣਾ ਸੀ ਟੁੱਟ ਗਿਆ, ਉਹਦੇ ਨਾਲ ਨਾਲ ਤੂੰ ਆਪਣਾ ਰਿਸ਼ਤਾ ਵੀ ਖਤਮ ਕਰ ਲੈਣਾ ਉਹਦੇ ਨਾਲ।
ਮੰਮੀ ਰਿਸ਼ਤਾ ਟੁੱਟ ਗਿਆ ਨਾ, ਰਿਸ਼ਤਾ ਟੁੱਟੇ ਦਾ ਤਾਂ ਸਾਨੂੰ ਦੁੱਖ ਨਹੀਂ, ਰਿਸ਼ਤਾ ਤੋੜਿਆ ਕਿਹਨੇ ਇਸ ਚੀਜ਼ ਦਾ ਸਾਨੂੰ ਦੁੱਖ ਆ। ਤੁਹਾਨੂੰ ਪਤਾ ਉਹਨੇ ਕਰਤੂਤ ਕਿਹੜੀ ਕੀਤੀ ਅੰਜੂ ਨੇ, ਕਿੰਨਾ ਵੱਡਾ ਉਹਨੇ ਗੁਨਾਹ ਕੀਤਾ ਵਾ। ਤੇ ਨਹੀਂ ਛੇਤੀ ਮੇਰਾ ਗੁੱਸਾ ਠੰਡਾ ਹੋ ਜਾਊਗਾ। ਸਾਰਾ ਕੰਮ ਵਧੀਆ ਚੱਲਣ ਦਿਆ ਸੀ, ਇਹਦੀ ਨਿੱਕੀ ਜਿਹੀ ਗਲਤੀ ਨੇ ਕਿੱਡੀ ਵੱਡੀ ਮੁਸੀਬਤ ਖੜੀ ਕਰਤੀ ਹੈ। ਨਾਲੇ ਜੇ ਭੇਜਿਆ ਨਾ ਪੇਕੇ, ਜਿੰਨਾ ਚਿਰ ਇਹਨੂੰ ਅਹਿਸਾਸ ਨਹੀਂ ਹੁੰਦਾ, ਇਹ ਮੰਨਦੀ ਨਹੀਂ, ਓਨਾ ਚਿਰ ਨਹੀਂ ਮੈਂ ਲੈ ਕੇ ਆਉਣਾ।
ਤੇ ਮੇਰੇ ਵੱਲ ਤੇ ਵੇਖ, ਮੇਰੇ ਕੋਲ ਘਰ ਦਾ ਕੰਮ ਹੁੰਦਾ ਹੁਣ ਇਸ ਉਮਰ 'ਚ? ਉਹਨੂੰ ਤੂੰ ਛੱਡ ਆਇਆ, ਮੈਂ ਸਵੇਰ ਦੀ ਉੱਠੀ ਹਾਂ, ਪਹਿਲੇ ਸਫਾਈਆਂ ਕਰ, ਰੋਟੀ ਬਣਾ, ਤੇ ਮੈਂ ਸਗੋਂ ਰੋਟੀ ਵੀ ਬਣਾਈ ਤੇ ਤੂੰ ਰੋਟੀ ਤੇ ਖਾ।
ਮੈਨੂੰ ਕੋਈ ਲੋੜ ਨਹੀਂ ਰੋਟੀ ਦੀ, ਚਾਹ ਮੈਂ ਪੀ ਲਈ ਆ ਤੇ ਮੈਂ ਜੌਬ ਤੇ ਜਾਣਾ। ਮੈਂ ਸਵੇਰ ਦੀ ਰੋਟੀ ਵੀ ਦੁਪਹਿਰ ਦੀ ਉੱਥੋਂ ਖਾਇਆ ਕਰਨੀ, ਤੇ ਜੋ ਤੁਸੀਂ ਸ਼ਾਮੀ ਬਣਾਇਆ ਕਰੋਗੇ ਉਹ 'ਚੋਂ ਮੈਂ ਦੋ ਪ੍ਰਸ਼ਾਦੇ ਛਕ ਲਿਆ ਕਰੂੰਗਾ, ਬਹੁਤੀ ਤੁਸੀਂ ਟੈਨਸ਼ਨ ਨਾ ਲਓ।
ਆਹ ਬਹੁਤ ਵਧੀਆ ਗੱਲ ਆ ਵੀ ਮੈਂ ਉੱਥੋਂ ਹੀ ਰੋਟੀ ਖਾ ਲਾ ਕਰਾਂਗਾ, ਕੀ ਗੱਲ ਆ।
ਕੋਈ ਗੱਲ ਨਹੀਂ ਮੰਮੀ, ਇਹ 'ਚ ਕਿਹੜੀ ਗੱਲ ਹੈ, ਤੁਸੀਂ ਨਹੀਂ ਬਣਾ ਸਕਦੇ ਕੋਈ ਗੱਲ ਨਹੀਂ, ਬਸ ਜਿਹੜੀ ਸ਼ਾਮ ਦੀ ਉਹ ਤੁਸੀਂ ਬਣਾ ਲਿਆ ਕਰਿਓ।
ਤੇ ਪੁੱਤਰ ਵੇਖ, ਮੇਰੀ ਗੱਲ ਸੁਣ, ਉਹਨਾਂ ਨੂੰ ਥੱਲੇ ਪਤਾ ਲੱਗੇਗਾ, ਉਹਨਾਂ ਦੀ ਚੜ ਮਚਣੀ ਆ। ਘਰ ਤੇਰਾ ਖਰਾਬ ਹੋ ਗਿਆ, ਹੁਣ ਉਹਦਾ ਘਰ ਖਰਾਬ ਹੋਣ ਪਿੱਛੇ ਤੂੰ ਇਹਨੂੰ ਤੇ ਛੱਡ ਆਇਆ ਵਾ, ਹੁਣ ਤੇਰਾ ਘਰ ਖਰਾਬ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਆ? ਉਹਦੇ ਵਾਸਤੇ ਤੇ ਉਹਦੀ ਗਲਤੀ ਦੀ ਤੇ ਇਹ ਜ਼ਿੰਮੇਵਾਰ ਆ। ਹੈਂ
ਮੰਮੀ ਕੋਈ ਘਰ ਨਹੀਂ ਖਰਾਬ ਹੁੰਦਾ, ਪਰ ਗਲਤੀ ਜਿਹੜੀ ਇਹਨੇ ਕੀਤੀ ਹੈ ਨਾ, ਇਹ ਗਲਤੀ ਛੋਟੀ ਨਹੀਂ ਗੀ। ਜੇ ਮੇਰੇ ਘਰ ਮੈਨੂੰ ਆਪਣੇ ਘਰ ਦਾ ਫਿਕਰ ਹੈ ਤੇ ਮਨਮੀਤ ਦਾ ਘਰ ਨਹੀਂ ਖਰਾਬ ਹੋਇਆ ਜਿੱਥੇ ਉਹਦਾ ਰਿਸ਼ਤਾ ਜੋੜਨਾ ਸੀ, ਉਹਦਾ ਵੀ ਤਾਂ ਘਰ ਹੀ ਵਸਣਾ ਸੀ, ਉਹ ਇਹਦੀ ਵਜ੍ਹਾ ਨਾਲ ਉਹਦਾ ਘਰ ਨਹੀਂ ਖਰਾਬ ਹੋਇਆ।
ਰਿੰਕੂ, ਹੁਣ ਉਹਦਾ ਘਰ ਤੇ ਖਰਾਬ ਹੋਇਆ ਹੋਇਆ ਵਾ, ਤੇ ਹੁਣ ਉਹਦੇ ਪਿੱਛੇ ਲੱਗ ਕੇ ਤੁਸੀਂ ਆਪਣਾ ਘਰ ਵੀ ਖਰਾਬ ਕਰ ਲੈਣਾ, ਤਮਾਸ਼ਾ ਵਿਖਾਣਾ ਵਾ ਲੋਕਾਂ ਨੂੰ।
ਤਮਾਸ਼ਾ ਤਾਂ ਮੰਮੀ ਉਹ ਵਿਖਾ ਗਈ ਗਲੀ 'ਚ ਜਦੋਂ ਉਹਦਾ ਬੈਗ ਫੜਿਆ ਵਾ, ਪਤਾ ਕਿੰਨਾ ਉੱਚੀ ਬੋਲ ਕੇ ਗਈ ਆ। ਮੈਂ ਤਾਂ ਫਿਰ ਵੀ ਅੰਜੂ ਅੰਜੂ ਕਹਿ ਕੇ ਆਵਾਜ਼ ਮਾਰੀ ਆ।
ਉਹ ਤਾਂ ਭੱਜੀ ਗਈ ਆ ਪੇਕਿਆਂ ਨੂੰ, ਜਿੱਦਾਂ ਉਹਨੇ ਕੀਤਾ ਹੀ ਕੁਝ ਨਹੀਂਗਾ।
ਨਹੀਂ, ਤੁਹਾਡਾ ਘਰ ਖਰਾਬ ਹੋ ਜਾਏਗਾ, ਉਹਦਾ ਜ਼ਿੰਮੇਵਾਰ ਕੌਣ ਆ? ਚੰਗੀ ਤੁਸੀਂ ਵੈਸੇ ਨਾ ਲਾਲਾ ਲਾਲਾ ਮਚਾ ਕੇ ਨਾ ਚੰਗੀ ਸਾਡੀ ਬੁੱਢੇ ਬਾਰੇ ਇੱਜ਼ਤ ਕਰਾਉਣ ਡਏ ਜੇ, ਚੰਗੀ ਸੋਭਾ ਦਿਵਾਉਣ ਡਏ ਸਾਨੂੰ। ਕੋਈ ਆਪਣੇ ਆਪ ਨੂੰ ਮੱਤ ਕਰੋ, ਸ਼ਰਮ ਕਰੋ ਕੁਝ।
ਮੰਮੀ, ਸਾਰੀ ਸਮਝ ਆ। ਇਹਨੇ ਫਿਰ ਉਹ ਗੱਲ ਕਰਤੀ ਨਾ, ਮਨਮੀਤ ਨੂੰ ਸਕੀ ਨਨਾਣ ਤਾਂ ਨਹੀਂ ਨਾ ਸਮਝਿਆ। ਮੰਮੀ, ਤੁਸੀਂ ਜਰਾ ਸੋਚੋ, ਜੇ ਮਨਮੀਤ ਦੀ ਜਗ੍ਹਾ ਜੇ ਆਪਣੀ ਅਨਮੋਲ ਹੁੰਦੀ, ਜੇ ਉਹਦੇ ਨਾਲ ਇਦਾਂ ਕਰ ਦਿੰਦੀ ਤਾਂ ਤੁਹਾਡੇ ਦਿਲ ਤੇ ਕੀ ਬੀਤਦੀ? ਜਰਾ ਸੋਚੋ ਤੁਸੀਂ ਜਰਾ ਇਸ ਗੱਲ ਨੂੰ। ਉਹੀ ਗੱਲ ਤਾਈ ਦੇ ਦਿਲ ਤੇ ਕੀ ਬੀਤਣ ਦੀ ਹੋਊਗੀ? ਜੇ ਅਨਮੋਲ ਦਾ ਰਿਸ਼ਤਾ ਕਿਤੇ ਲੱਕੀ ਕਰਵਾਉਂਦਾ ਹੁੰਦਾ, ਇਹ ਉੱਥੇ ਇਹ ਭਾਨੀ ਮਾਰ ਦਿੰਦੀ ਜਾਂ ਉੱਥੇ ਸੀਮਾ ਭਾਨੀ ਮਾਰ ਦਿੰਦੀ, ਤੁਹਾਡੇ ਦਿਲ ਤੇ ਕੀ ਬੀਤਦੀ? ਇਹ ਵੀ ਜਰਾ ਤੁਸੀਂ ਸੋਚੋ ਨਾ। ਇਹੀ ਗਲਤੀ ਮੰਮੀ ਜੇ ਸੀਮਾ ਨੇ ਕੀਤੀ ਹੁੰਦੀ, ਜੇ ਤੁਹਾਡੀ ਧੀ ਦਾ ਰਿਸ਼ਤਾ ਤੜਵਾਇਆ ਹੁੰਦਾ ਉਹਨੇ, ਤੁਸੀਂ ਤਾਂ ਉਹਦੇ ਤੇ ਲੜਨ ਤੱਕ ਜਾਣਾ ਸੀ। ਤੁਸੀਂ ਤੁਹਾਨੂੰ ਬਹੁਤ ਬੁਰਾ ਭਲਾ ਕਹਿਣਾ ਸੀ, ਤੁਸੀਂ ਕਹਿਣਾ ਮੇਰੀ ਧੀ ਦਾ ਰਿਸ਼ਤਾ ਤੜਵਾਤਾ ਵਾ। ਉਹ ਤਾਈ ਵੱਲ ਵੇਖੋ, ਅੰਜੂ ਨੇ ਉਹ ਮਨਮੀਤ ਦਾ ਰਿਸ਼ਤਾ ਤੜਵਾਇਆ ਵਾ, ਪਰ ਤਾਈ ਨੇ ਇੱਕ ਵਾਰੀ ਵੀ ਆ ਕੇ ਤੁਹਾਡੇ ਨਾਲ ਗਿਲਾ ਸ਼ਿਕਵਾ ਕੀਤਾ? ਇੱਕ ਵਾਰੀ ਵੀ ਕੋਈ ਤੁਹਾਨੂੰ ਕੋਈ ਉਹਨੇ ਗੱਲ ਕਹੀ ਆ? ਤਾਈ ਦੀ ਭਲਮਾਨਸੀ ਵੇਖੋ, ਤੁਸੀਂ ਹਮੇਸ਼ਾ ਉਹਨੂੰ ਮਾੜਾ ਜਾਂ ਕੁਝ ਕਹਿੰਦੇ ਰਹਿੰਦੇ ਜੇ। ਲੱਕੀ ਵੀ ਆ ਕੇ ਬੋਲਿਆ ਕਿਤੇ? ਕਿਸੇ ਨੇ ਸਾਡੇ ਨਾਲ ਗਿਲਾ ਸ਼ਿਕਵਾ ਨਹੀਂ ਕੀਤਾ। ਜ਼ਾਹਿਰ ਕਿ ਸਾਡੀ ਗਲਤੀ ਬਹੁਤ ਵੱਡੀ ਆ, ਅੰਜੂ ਦੀ ਗਲਤੀ ਬਹੁਤ ਵੱਡੀ ਆ। ਉਹ ਰਿਸ਼ਤਾ ਜੋੜਨ ਲੱਗੇ ਤਾਂ ਬੜਾ ਟਾਈਮ ਲੱਗ ਜਾਂਦਾ, ਇਹਨੇ 5 ਮਿੰਟ ਦੇ ਵਿੱਚ ਰਿਸ਼ਤਾ ਹੀ ਤੋੜਤਾ। ਨਾਲੇ ਰਹੀ ਗੱਲ ਲਿਆਉਣ ਦੀ, ਹਾਲੇ ਲਿਆਉਣ ਬਾਰੇ ਤੁਸੀਂ ਸੋਚੋ ਨਾ, ਤੇ ਨਾ ਤੁਸੀਂ ਹੁਣ ਬਾਰ-ਬਾਰ ਮੈਨੂੰ ਕਿਹੋ। ਜਿੰਨਾ ਚਿਰ ਉਹਨੂੰ ਸਬਕ ਨਹੀਂ ਸਿਖਾਉਂਦਾ, ਜਿੰਨਾ ਚਿਰ ਉਹਨੂੰ ਇਹ ਗਲਤੀ ਦਾ ਅਹਿਸਾਸ ਨਹੀਂ ਹੁੰਦਾ, ਉਦੋਂ ਬਾਅਦ 10-15 ਦਿਨ ਰਹੋਗੇ, ਫਿਰ ਵੇਖੂੰਗਾ ਕੀ ਕਰਨਾ ਕੀ ਨਹੀਂ ਕਰਨਾ।
ਰਿੰਕੂ, ਠੀਕ ਆ ਪੁੱਤ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦੀ ਆ ਤੇ ਤੂੰ ਉਹਨੂੰ ਸਜ਼ਾ ਦੇਣ ਵੀ ਡਿਆ ਵਾ ਹੈਂ, ਇਸ ਤੋਂ ਵੱਡੀ ਹੋਰ ਕੋਈ ਸਜ਼ਾ ਨਹੀਂ ਹੁੰਦੀ। ਨਾਲੇ ਉਹਨੇ ਗਲਤੀ ਕੀਤੀ ਆ, ਮੈਂ ਵੀ ਮੰਨਦੀ ਆ, ਬੜੀ ਵੱਡੀ ਗਲਤੀ ਕੀਤੀ ਆ। ਤੇ ਪਰ ਪੁੱਤਰ, ਇਹ ਮੈਂ ਇਹ ਕਹਿੰਦੀ ਆ ਵੀ ਘਰ ਤੇ ਨਾ ਨਾ ਆਪਣਾ ਖਰਾਬ ਕਰ। ਮੇਰੇ ਦਿਲ ਨੂੰ ਪੁੱਛ ਕੇ ਵੇ, ਮੇਰੇ ਦਿਲ ਨੂੰ ਕੀ ਹੁੰਦਾ। ਮੈਂ ਇਹ ਸੋਚਦੀ ਆ ਕਿ ਮੇਰੇ ਪੁੱਤ ਦਾ ਘਰ ਨਾ ਖਰਾਬ ਹੋ ਜੇ ਹੈਂ ਇਸ ਗੱਲ ਪਿੱਛੇ। ਉਹਨੇ ਤੇ ਮੂਰਖ ਨੇ ਗਲਤੀ ਕਰ ਦਿੱਤੀ ਆ, ਹੁਣ ਤੂੰ ਤੇ ਨਾ ਨਾ ਬੇਵਕੂਫ ਬਣ, ਤੂੰ ਤੇ ਸਿਆਣਾ ਬਣ। ਜੇ ਉਹਨੂੰ ਤੂੰ ਸਜ਼ਾ ਦੇਤੀ ਨਾ, ਬਹੁਤ ਵੱਡੀ ਸਜ਼ਾ ਦਿੱਤੀ ਆ। ਜਿਹੜੀ ਉਹ ਗਈ ਉੱਥੇ ਪੇਕੇ ਘਰ, ਉਹਨੂੰ ਨਸੀਹਤ ਆਏਗੀ ਵੀ ਮੈਂ ਆਪਣਾ ਘਰ ਛੱਡ ਕੇ ਆਈ ਆ। ਪਰ ਕੋਈ ਗੱਲ ਨਹੀਂ, ਥੋੜ੍ਹਾ ਠੰਡੇ ਦਿਮਾਗ ਨਾਲ ਤੂੰ ਵੀ ਸੋਚ। ਹਜੇ ਨਾ ਲਿਆ, ਜਦੋਂ ਤੇਰਾ ਦਿਲ ਕਰੇਗਾ ਲੈ ਆਈ। ਹਫਤਾ ਨਾ ਲਿਆ, 10 ਦਿਨ ਨਾ ਲਿਆ, 15 ਦਿਨ ਨਾ ਲਿਆ, ਮਹੀਨਾ ਨਾ ਲਿਆ, ਲੈ ਕੇ ਤੇ ਆਏਗਾ ਨਾ ਅਕਸਰ ਇੱਕ ਦਿਨ ਉਹਨੂੰ ਆਪਣੇ ਘਰ। ਪੁੱਤਰ, ਆਪਣਾ ਘਰ ਨਹੀਂ ਖਰਾਬ ਕਰੀਦਾ ਹੁੰਦਾ। ਹੁਣ ਜਿਹੜੀ ਉਹਦੇ ਕੋਲ ਗਲਤੀ ਮੂਰਖ ਕੋਲੋਂ ਹੋ ਗਈ ਹੋ ਗਈ, ਹੁਣ ਕੀ ਕਰ ਸਕਦੇ ਆ?
ਮੰਮੀ, ਉਹਨੇ ਮਨਮੀਤ ਦਾ ਰਿਸ਼ਤਾ ਤੋੜਿਆ, ਜੇ ਉਹ ਕਿਤੇ ਅਨਮੋਲ ਦਾ ਰਿਸ਼ਤਾ ਦਾ ਤੋੜ ਦਿੰਦੀ ਤੇ ਤੁਸੀਂ ਮੈਨੂੰ ਇਦਾਂ ਹੀ ਕਹਿਣਾ ਸੀ ਜਾਂ ਤੂੰ ਲਿਆ ਜਾਂ ਉਹਨੂੰ ਮਾਫ ਕਰ ਦੇ? ਤੁਸੀਂ ਕਹਿਣੀ ਸੀ ਇਹ ਗੱਲ?
ਤਾਂ ਮੇਰੀ ਗੱਲ ਸੁਣ।
ਬਸ ਮੰਮੀ, ਥੋੜਾ ਮੈਨੂੰ ਉਹਨੂੰ ਸਬਕ ਸਿਖਾ ਲੈਣ ਦਿਓ।
ਤੇ ਉਹੀ ਮੈਂ ਵੀ ਤੈਨੂੰ ਕਿਹਾ ਵਾ ਵੀ ਅਜੇ ਤੇਰਾ ਨਹੀਂ ਦਿਲ ਮੰਨਦਾ ਤੇ ਅਜੇ ਰਹਿਣ ਦੇ, ਕੋਈ ਨਹੀਂ, ਮੈਂ ਔਖੀ ਸੌਖੀ ਹੋ ਕੇ ਕੰਮ ਕਰੀ ਜਾਵਾਂਗੀ, ਉਹ ਨਾ ਤੂੰ ਟੈਨਸ਼ਨ ਲਾ। ਪਰ ਪੁੱਤਰ ਜੋ ਵੀ ਹੋ ਗਿਆ ਨਾ, ਹੁਣ ਉਹ ਗੱਲ ਵਾਪਸ ਤੇ ਆ ਨਹੀਂ ਜਾਣੀ, ਪਰ ਆਪਣਾ ਘਰ ਨਾ ਖਰਾਬ ਕਰ।
ਮੰਮੀ, ਕੋਈ ਘਰ ਨਹੀਂ ਖਰਾਬ ਹੁੰਦਾ, ਪਰ ਇਹਦਾ ਤਾਂ ਦਿਮਾਗ ਥੋੜਾ ਟਿਕਾਣੇ ਆਊਗਾ ਨਾ, ਜਿਹਨੇ ਐਡੀ ਵੱਡੀ ਗਲਤੀ ਕੀਤੀ ਆ। ਤੇ ਨਾਲੇ ਮੈਂ ਚੱਲਿਆ ਆਫਿਸ, ਤੁਸੀਂ ਮੇਰੀ ਰੋਟੀ ਦੀ ਟੈਨਸ਼ਨ ਨਾ ਲਿਓ।
ਰਿੰਕੂ, ਗੱਲ ਤੇ ਸੁਣ ਪੁੱਤਰ। ਇਹਨੇ ਨਹੀਂ ਲਿਆਉਣਾ ਲੱਗਦਾ, ਤੇ ਮੈਂ ਇਹਨੂੰ ਕਹਿਣਾ ਵੀ ਨਹੀਂ ਹੁਣ ਲਿਆ, ਜਦੋਂ ਇਹਦਾ ਮਨ ਕਰੇਗਾ ਉਦੋਂ ਲੈ ਆਏਗਾ। ਇਹ ਨਾ ਹੋਵੇ ਸਾਡਾ ਮਾਂ ਪੁੱਤਰਾਂ ਦਾ ਹੀ ਆਪਸ 'ਚ ਕਲੇਸ਼ ਹੋ ਜੇ ਇਹ ਕੁੜੀ ਪਿੱਛੇ। ਵੇਖੀ ਜਾਏਗੀ ਫਿਰ ਹੁਣ ਜੋ ਹੋਏਗਾ।